ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਆਸਾਨ ਰਜਿਸਟਰੀ ਸਿਸਟਮ ਦੇਣ ਦੇ ਨਾਂ ਤੇ ਸ਼ੁਰੂ ਕੀਤਾ ਗਿਆ ਈਜ਼ੀ ਰਜਿਸਟ੍ਰੇਸ਼ਨ ਸਿਸਟਮ ਹੁਣ ਲੋਕਾਂ ਲਈ ਸਿਰਦਰਦ ਬਣ ਗਿਆ ਹੈ। ਸਰਕਾਰ ਨੇ ਸੂਬੇ ਭਰ ਦੇ ਸਬ ਰਜਿਸਟਰਾਰ ਅਤੇ ਤਹਿਸੀਲਦਾਰਾਂ ਲਈ ਹਾਲ ਹੀ ਵਿੱਚ 11 ਤੋਂ ਵਧਾ ਕੇ 33 ਨਵੇਂ ਆਬਜੈਕਸ਼ਨ ਪੁਆਇੰਟਸ ਜੋੜ ਕੇ ਕੁੱਲ 44 ਕਰ ਦਿੱਤੇ ਹਨ। ਹੁਣ ਹਰ ਸਬ ਰਜਿਸਟਰਾਰ ਅਤੇ ਤਹਿਸੀਲਦਾਰ ਨੂੰ ਆਪਣੀ ਆਈਡੀ ਵਿੱਚ ਆਉਣ ਵਾਲੇ ਦਸਤਾਵੇਜ਼ਾਂ ਦੀਆਂ ਇਹਨਾਂ 44 ਪੁਆਇੰਟਾਂ ਤੇ ਡੂੰਘੀ ਜਾਂਚ ਕਰਨੀ ਪਵੇਗੀ। ਸਬ ਰਜਿਸਟਰਾਰ ਦਫ਼ਤਰਾਂ ਵਿੱਚ ਤਾਇਨਾਤ ਅਧਿਕਾਰੀਆਂ ਨੇ ਦੱਸਿਆ ਹੈ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਨੇ ਦਸਤਾਵੇਜ਼ਾਂ ਦੀ ਜਾਂਚ ਅਤੇ ਪੁਸ਼ਟੀ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਦੂਜੇ ਪਾਸੇ ਕਾਲੋਨਾਈਜ਼ਰਾਂ ਅਤੇ ਆਮ ਲੋਕਾਂ ਦਾ ਮੰਨਣਾ ਹੈ ਕਿ ਸਰਕਾਰ ਨੇ ਆਨਲਾਈਨ ਅਤੇ ਪਾਰਦਰਸ਼ੀ ਸਹੂਲਤ ਦਾ ਵਾਅਦਾ ਕੀਤਾ ਸੀ, ਪਰ ਹੁਣ ਹਰ ਰਜਿਸਟਰੀ ਲਈ 44 ਚੈੱਕਲਿਸਟ ਪੁਆਇੰਟਾਂ ਨੇ ਸਿਸਟਮ ਨੂੰ ਹੋਰ ਵੀ ਗੁੰਝਲਦਾਰ ਬਣਾ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਕ ਛੋਟੀ ਜਿਹੀ ਗਲਤੀ ਵੀ ਰਜਿਸਟਰੀ ਰੋਕਣ ਦਾ ਕਾਰਨ ਬਣ ਸਕਦੀ ਹੈ। ਇਹਨਾਂ ਪੁਆਇੰਟਾਂ ਵਿੱਚ ਕੁਝ ਅਹਿਮ ਹਨ: ਪਾਵਰ ਆਫ ਅਟਾਰਨੀ ਜੇਕਰ ਰੱਦ ਹੋ ਚੁੱਕੀ ਹੈ, ਲਾਲ ਲਕੀਰ ਨਾਲ ਜੁੜੀ ਪੁਰਾਣੀ ਰਜਿਸਟਰੀ ਦੀ ਕਾਪੀ ਨਾ ਹੋਣਾ, ਪ੍ਰਾਪਰਟੀ ਦਾ ਟ੍ਰਾਂਸਫਰ ਕਾਨੂੰਨੀ ਧਾਰਾਵਾਂ ਦਾ ਉਲੰਘਣ ਕਰਨਾ, NRI ਵੱਲੋਂ ਖੇਤੀਬਾੜੀ ਵਾਲੀ ਜ਼ਮੀਨ ਖਰੀਦਣ ਲਈ RBI ਦੀ ਇਜਾਜ਼ਤ ਨਾ ਹੋਣਾ, ਜਾਅਲੀ ਜਾਂ ਅਧੂਰੇ ਦਸਤਾਵੇਜ਼ ਨੱਥੀ ਕਰਨਾ, ਸਟੈਂਪ ਡਿਊਟੀ ਅਤੇ ਰਜਿਸਟ੍ਰੇਸ਼ਨ ਫੀਸ ਦਾ ਗਲਤ ਮੁਲਾਂਕਣ, ਮਹਿਲਾ ਛੋਟ ਦੀ ਦੁਰਉਪਯੋਗ ਆਦਿ। ਮਹਿਕਮਾ ਰੈਵਨਿਊ ਦਫ਼ਤਰਾਂ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਦਮ ਜਨਹਿਤ ਵਿੱਚ ਹੈ। ਇਸ ਨਾਲ ਫਰਜ਼ੀ ਮੁਖਤਿਆਰਨਾਮਿਆਂ ਦੀ ਵਰਤੋਂ ਰੋਕੀ ਜਾਵੇਗੀ, ਪਾਬੰਦੀਸ਼ੁਦਾ ਪ੍ਰਾਪਰਟੀਆਂ ਦੀ ਵਿਕਰੀ ਤੇ ਕੰਟਰੋਲ ਕੀਤਾ ਜਾਵੇਗਾ ਅਤੇ ਸਟੈਂਪ ਡਿਊਟੀ ਦੀ ਚੋਰੀ ਤੇ ਲਗਾਮ ਲੱਗੇਗੀ। ਉਹਨਾਂ ਦੇ ਅਨੁਸਾਰ ਲੰਮੇ ਸਮੇਂ ਵਿੱਚ ਇਹ ਕਦਮ ਲੋਕਾਂ ਲਈ ਫਾਇਦੇਮੰਦ ਸਾਬਤ ਹੋਵੇਗਾ।